ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। DIG ਭੁੱਲਰ ਸਾਹਿਬ ਦੀ ਕਰਪਸ਼ਨ ਜਿਹੜੀ ਫੜੀ ਗਈ ਸੀ, ਉਸ ਦਾ ਕਰਕੇ ਬਹੁਤ ਬਹੁਤ ਵੱਡੇ ਵੱਡੇ ਨਾਂ ਜਿਹੜੇ ਆ ਉਹ ਵੀ ਫਸਦੇ ਪਏ ਐ ਤੇ ਸੁਖਬੀਰ ਸਿੰਘ ਬਾਦਲ ਕਸੂਤੇ ਫਸ ਚੁੱਕੇ ਐ। ਤੇ ਨਾਲ ਹੀ ਨਾਲ ਮਨਿੰਦਰ ਸਿੰਘ ਨੇ, ਜਿਹੜੇ ਇੱਕ ਪੱਤਰਕਾਰ ਨੇ, ਜਿਨ੍ਹਾਂ ਨੇ ਕਿ ਮੁੱਖ ਮੰਤਰੀ ਪੰਜਾਬ ਉੱਤੇ ਵੱਡੇ ਵੱਡੇ ਦੋਸ਼ ਲਾ ਦਿੱਤੇ ਸੀ, ਸਵਾਲਾਤ ਚੁੱਕ ਦਿੱਤੇ ਸੀ, ਉਹਨਾਂ ਦਾ ਵੀ ਅੱਜ ਖੁਲਾਸਾ ਆਪਾਂ ਅੱਜ ਦੀ ਵੀਡੀਓ 'ਚ ਜਾਣਾਂਗੇ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ Sukhbir Singh Badal ਔਰ ਦੂਜੇ ਪਾਸੇ DIG Bhullar ਸਾਹਿਬ, ਜਿਹੜੇ ਕਿ ਬੀਤੇ ਦਿਨੀ ਬਹੁਤ ਵੱਡੀ ਰਕਮ ਦੇ ਨਾਲ ਔਰ ਬਹੁਤ ਸਾਰੇ ਸੋਨੇ ਦੇ ਨਾਲ ਫੜੇ ਗਏ ਨੇ, ਯਾਨੀ ਸੀਬੀਆਈ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਉਸ ਤੋਂ ਬਾਅਦ ਇੱਕ ਬਹੁਤ ਵੱਡੀ ਚਰਚਾ ਦੇ ਵਿੱਚ Sukhbir Badal ਵੀ ਆ ਗਏ ਨੇ। ਇੱਕ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਦੋਸ਼ ਲੱਗੇ ਸੀ ਕਿ ਉਹਨਾਂ ਦੇ ਰਾਜ ਦੇ ਅੰਦਰ ਇੱਕ DIG ਦਾ ਫੜਿਆ ਜਾਣਾ ਔਰ ਦੂਜੇ ਪਾਸੇ ਵੱਡੀ ਲੁੱਟ ਦੇ ਨਾਲ ਪੰਜ ਕਰੋੜ ਰੁਪਈਆ ਔਰ ਬਹੁਤ ਸਾਰਾ ਉਹਨਾਂ ਕੋਲੋਂ ਸੋਨਾ ਫੜਿਆ ਗਿਆ ਸੀ। ਪਰ ਅੱਜ ਤੁਹਾਨੂੰ ਜਿਹੜੀ ਖਬਰ ਦਿਖਾਉਣ ਜਾ ਰਹੇ ਹਾਂ, Sukhbir Singh Badal Akali Dal ਦੇ ਨੇਤਾ ਬਹੁਤ ਵੱਡੀ ਚਰਚਾ ਦੇ ਵਿੱਚ ਫੇਰ ਤੋਂ ਆ ਗਏ ਨੇ, ਯਾਨੀ Sukhbir Singh Badal DIG Bhullar ਸਾਹਿਬ ਨੇ ਫਸਾ ਦਿੱਤੇ ਨੇ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਦੂਜੇ ਪਾਸੇ ਜਿਹੜੇ ਸ਼ਖਸ ਨੇ DIG ਤੇ ਦਾਅਵਾ ਬੋਲਿਆ ਸੀ, ਯਾਨੀ ਉਹਨਾਂ ਨੇ ਆਪਣੇ ਰਿਸਕ ਦੇ ਤੌਰ ਤੇ DIG Bhullar ਸਾਹਿਬ ਦੇ ਉੱਤੇ ਬਹੁਤ ਵੱਡੀ ਕਾਰਵਾਈ ਕਰਵਾ ਦਿੱਤੀ ਔਰ ਉਹਨਾਂ ਦਾ ਕੀ ਕਹਿਣਾ, ਇਹ ਖਬਰ ਤੁਹਾਨੂੰ ਸੁਣਾਵਾਂਗੇ। ਔਰ ਦੂਜੇ ਪਾਸੇ Sukhbir Singh Badal Akali Dal ਦੇ ਨੇਤਾ, ਉਹ ਵੀ ਇਸ ਪਲੇਂਜੇ ਵਿੱਚ ਫਸ ਗਏ ਨੇ। ਤਾਂ ਅਕਾਲੀ ਦਲ ਨੂੰ ਬਹੁਤ ਵੱਡਾ ਝਟਕਾ ਅੱਜ ਇਸ ਖਬਰ ਦੇ ਨਾਲ ਲੱਗਣਾ, ਕਿਉਂਕਿ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਫਸਾਉਣ ਦੀ ਕੋਸ਼ਿਸ਼ ਲਗਾਤਾਰ ਅਕਾਲੀ ਦਲ ਦੁਆਰਾ ਕੀਤੀ ਜਾ ਰਹੀ ਸੀ, ਪਰ ਇਹਦੇ ਵਿੱਚ Sukhbir Singh Badal ਫਸ ਗਏ ਨੇ ਔਰ ਕਿਵੇਂ ਫਸ ਗਏ ਨੇ ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਅਕਾਲੀ ਦਲ ਨੂੰ ਬਹੁਤ ਵੱਡਾ ਝਟਕਾ ਇਸ ਗੱਲ ਦੇ ਨਾਲ ਲੱਗਿਆ। ਔਰ DIG Bhullar ਨੂੰ ਜਿਹਨੇ ਫਸਾਇਆ ਉਹਨਾਂ ਦਾ ਕੀ ਕਹਿਣਾ, ਸੁਣ ਲਓ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਦੂਜੇ ਪਾਸੇ Sukhbir Singh Badal ਦੀ ਜਿਹੜੀ ਅਪਡੇਟ ਹੈ ਬੜੀ ਹੀ ਅਹਿਮ ਹੈ, ਸੁਣੋ।
ਕੁਝ ਵੀ ਨਹੀਂ ਹੈਗਾ। ਔਰ ਜਦੋਂ ਜਦੋਂ ਸੀਬੀਆਈ ਨੇ ਫੜਿਆ, ਇਹ ਅੱਖਾਂ ਤੋਂ ਲੈ ਕੇ ਤੇ ਪੈਰ ਤੱਕ ਸਾਰਾ ਕੁਝ ਕੰਬਦਾ ਸੀ ਉਹਦਾ, ਬੰਦੇ ਬਦਮਾਸ਼ ਦਾ। ਉਹ ਪੰਜ ਕਰੋੜ ਰੁਪਇਆ ਮਿਲਿਆ ਇਹਦੇ ਘਰੋਂ। ਆਪਾਂ ਸਾਰੇ ਖੜੇ ਆ, ਜੇ ਇਕੱਠੇ ਕਰ ਲਈਏ ਆਪਣੇ ਸਾਰਿਆਂ ਦੇ ਘਰੋਂ ਨਹੀਂ ਮਿਲਣਾ।
ਪਰ ਆਕਾਸ਼ ਤੁਹਾਨੂੰ ਡਰ ਨਹੀਂ ਲੱਗਿਆ DIG ਨਾਲ ਪੰਗਾ ਲੈ ਰਹੇ?
ਬਾਈ ਜੀ, ਇਸ ਵਾਰ ਸੋਚਿਆ ਹੋਇਆ ਸੀ ਵੀ ਰੋਜ਼ ਦੀ ਮੌਤ ਮਰਨ ਨਾਲੋਂ ਇੱਕ ਦਿਨ ਹੀ ਸਹੀ।
ਜ਼ਿਆਦੇ
ਇਹਨੇ ਅੱਠ ਲੱਖ ਰੁਪਇਆ ਮੰਗਿਆ ਸੀਗਾ, ਅੱਠ ਲੱਖ ਮੰਗਿਆ ਸੀਗਾ ਤੇ ਨਾਲ ਉਹ ਕਿਹਾ ਗਿਆ ਸੀ ਵੀ ਅੱਠ ਲੱਖ ਇਹ ਤੋਂ ਲੈਣਾ, ਜਿੰਨੇ ਪਹਿਲਾਂ ਦਿੰਦਾ ਲੈ ਲਈ, ਆਪਾਂ ਪਰ ਇਹ ਤੋਂ ਅੱਠ ਪੂਰਾ ਕਰਨਾ ਹੈ। ਹਾਜ਼ਰ ਨਾਜ਼ਰ ਮੰਨ ਕੇ ਪ੍ਰਮਾਤਮਾ ਨੂੰ ਕਹਿੰਦਾ ਇਹਨੂੰ ਸਜ਼ਾ ਕਰਾਊਂਗਾ, ਜੇ ਨਾ ਕਰਾਈ ਤਾਂ ਮੈਂ ਜਿਉਣਾ ਹੀ ਛੱਡ ਦੂੰਗਾ, ਪਰ ਮੈਂ ਇਹਨੂੰ ਬਖਸ਼ਣਾ ਨਹੀਂ।
ਕਿ ਸ਼ਾਨੂ ਇਹਦਾ ਜੀ ਬ੍ਰੋਕਰ ਸੀਗਾ, ਉਹ ਮੈਨੂੰ ਆ ਕੇ ਮਿਲਦਾ, ਕਹਿੰਦਾ ਮੈਨੂੰ DIG ਸਾਹਿਬ ਦਾ ਮੈਸੇਜ ਆਇਆ ਹੈ, ਤੁਹਾਡਾ ਵਪਾਰ ਬਹੁਤ ਵਧੀਆ ਚੱਲਦਾ ਹੈ, ਆਪਾਂ ਨੂੰ DIG ਸਾਹਿਬ ਨਾਲ ਮਿਲ ਕੇ ਚੱਲਣਾ ਚਾਹੀਦਾ।
ਆਮ ਹੀ ਨਾਰਮਲੀ ਬਿਜ਼ਨਸ।
ਹਾਂ, ਅੱਛਾ, ਉਹ ਮੈਂ ਕਿਹਾ ਕੋਈ ਗੱਲ ਨਹੀਂ, ਕੋਈ ਦੀਵਾਲੀ ਦੁਸਹਿਰਾ ਹੁੰਦਾ, ਉਹ ਚੱਲ ਜਾਂਦਾ ਯਾਰ, ਸਾਰੇ ਕਰਦੇ ਅਸੀਂ, ਕੋਈ ਐਡੀ ਗੱਲ ਨਹੀਂ।
ਕੋਰਟ ਨੇ ਇਮੀਡੀਏਟਲੀ ਡਾਇਰੈਕਟ ਕੀਤਾ ਸੀਬੀਆਈ ਨੂੰ ਵੀ ਤੇ ਪੰਜਾਬ ਪੁਲਿਸ ਨੂੰ ਵੀ, ਇਹਨਾਂ ਨੂੰ, ਕੰਪਲੇਨੈਂਟ ਨੂੰ ਤੇ ਇਹਦੇ ਪਰਿਵਾਰ ਨੂੰ ਜਲਦੀ ਤੋਂ ਜਲਦੀ ਇਹਨੂੰ ਪ੍ਰੋਟੈਕਸ਼ਨ ਪ੍ਰੋਵਾਈਡ ਕੀਤੀ ਜਾਵੇ।
ਬਾਈ ਜੀ, DIG ਪਹਿਲਾਂ ਮੇਰੇ ਖਿਲਾਫ ਖੜਾ ਹੋਇਆ। DIG ਕਹਿੰਦਾ, ਧਮਕੀਆਂ ਦਿੰਦਾ, ਤੇਰੇ ਤੇ ਝੂਠੇ ਮੁਕੱਦਮੇ ਦਊਂਗਾ, ਸਾਨੂੰ ਮਿਲੋ ਆ ਕੇ, ਨਹੀਂ ਤੁਹਾਡੇ ਪਏ ਪੁਰਾਣੇ ਮੁਕੱਦਮੇ ਦੀ ਚਲਾਨ ਪੇਸ਼ ਕਰ ਦੂੰਗਾ। ਬਹੁਤ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਹੜੇ ਸ਼ਖਸ ਨੇ DIG ਨੂੰ ਫਸਾਇਆ, ਹੁਣ Sukhbir Badal ਦੀ ਪੋਲ ਇੱਥੇ ਆ ਕੇ ਖੁੱਲਦੀ ਹੈ। ਸੁਖਬੀਰ ਸਿੰਘ ਬਾਦਲ ਦੇ ਕਹਿਣ ਦੇ ਉੱਤੇ, ਯਾਨੀ ਅਕਾਲੀ ਦਲ ਦੇ ਰਾਜ ਦੇ ਵਿੱਚ DIG ਭੁੱਲਰ ਨੇ ਜੋ ਜੋ ਕੀਤਾ, ਪੰਜਾਬ ਦੇ ਲੋਕਾਂ ਨੂੰ ਅਕਸਰ ਉਸ ਗੱਲ ਦਾ ਭਲਕ ਲੱਗ ਚੁੱਕੀ ਹੈ, ਪਤਾ ਲੱਗ ਚੁੱਕਿਆ। ਪਰ DIG ਭੁੱਲਰ ਨੇ ਇਹ ਸ਼ਖਸ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ, ਇਹਦੇ ਕਾਰਨ ਬਾਦਲਾਂ ਦੀ ਪੋਲ ਖੁੱਲ ਗਈ ਹੈ। ਬਾਦਲਾਂ ਦੇ ਕਹਿਣ ਦੇ ਉੱਤੇ ਸੋਨੇ ਦੀ ਲੁੱਟ, ਬਹੁਤ ਵੱਡੇ ਪੱਧਰ ਦੇ ਉੱਤੇ ਪੈਸੇ ਦੀ ਲੁੱਟ ਕੀਤੀ ਗਈ ਹੈ। ਯਾਨੀ ਇੱਕ ਪਾਸੇ ਬਹੁਤੇ ਪੱਤਰਕਾਰ ਪੰਜਾਬ ਦੇ ਵਿੱਚੋਂ ਜਿਨ੍ਹਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਕਿਹਾ ਕਿ ਤੁਹਾਡੇ ਰਾਜ ਦੇ ਵਿੱਚ ਇੱਕ DIG ਦਾ ਫੜਿਆ ਜਾਣਾ ਔਰ ਦੂਜੇ ਪਾਸੇ ਸੀਬੀਆਈ ਦਾ ਜਦੋਂ ਛਾਪਾ ਪੈਂਦਾ, ਦੇਖੋ ਉਸ ਬੰਦੇ ਨੇ ਲੁੱਟ ਤਾਂ ਕੀਤੀ ਹੈ, ਇਹਦੇ ਵਿੱਚ ਦੋ ਰਾਵਾਂ ਨਹੀਂ ਹੈ, ਔਰ ਦੂਜੇ ਪਾਸੇ ਕਹਿਣ ਦੇ ਕਿਹਦੇ ਉੱਤੇ ਕੀਤੀ ਹੈ, ਇਹ ਬਹੁਤ ਵੱਡਾ ਸਵਾਲ ਤੁਹਾਡੇ ਸਾਹਮਣੇ ਅੱਜ ਧਰਨ ਜਾ ਰਹੇ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੌਜੂਦਾ ਸਰਕਾਰ ਦੇ ਵਿੱਚ ਨੇ। ਇਸ ਕਰਕੇ ਕਈ ਪੱਤਰਕਾਰ ਜਿਵੇਂ ਕਿ ਮਨਿੰਦਰ ਸਿੰਘ ਸਿੱਧੂ ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਨੇ, ਉਹਨਾਂ ਨੇ ਬਾਦਲਾਂ ਦੇ ਕਹਿਣ ਦੇ ਉੱਤੇ, ਯਾਨੀ Sukhbir Badal ਦੇ ਕਹਿਣ ਦੇ ਉੱਤੇ ਇੱਕ ਬਹੁਤ ਵੱਡਾ ਮਾਹੌਲ ਸਿਰਜ ਦਿੱਤਾ ਤੇ ਪੰਜਾਬ ਦੀ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਬਹੁਤ ਵੱਡਾ ਏਜੰਡਾ ਮਨਿੰਦਰ ਸਿੱਧੂ ਨੇ ਚਲਾਇਆ ਹੋਇਆ। ਕਿਉਂਕਿ ਵਿੱਚ ਤਾਂ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇੱਕ ਪਿੱਛੇ ਜਿਹੇ ਬਿਆਨ ਆਇਆ, ਦੋ ਤਿੰਨ ਦਿਨ ਪਹਿਲਾਂ ਦੀ ਗੱਲ ਹੈ, ਉਹ ਕਹਿੰਦੇ ਜੀ ਇਹਨਾਂ ਨੂੰ ਬਾਦਲਾਂ ਦੀ ਬੋਟੀ ਪਈ ਹੋਈ ਹੈ, ਰਤਨ ਧਾਲੀਵਾਲ ਦਾ ਨਾਮ ਲਿਆ। ਔਰ ਦੂਜੇ ਪਾਸੇ ਜਿਹੜੇ ਮਨਿੰਦਰ ਸਿੱਧੂ ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਨੇ, ਇਹਨਾਂ ਨੇ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਬੋਲਣ ਦਾ ਠੇਕਾ ਲਿਆ ਹੋਇਆ, ਕਿਉਂਕਿ ਇੱਕ ਪਾਸੇ ਕਹਿੰਦੇ ਜੀ ਅਸੀਂ ਨਿਰਪੱਖ ਪੱਤਰਕਾਰ ਔਰ ਦੂਜੇ ਪਾਸੇ ਬਾਦਲਾਂ ਦੇ ਖਿਲਾਫ ਕੋਈ ਖਬਰ ਨਹੀਂ ਆਉਂਦੀ। ਹੁਣ ਬਾਦਲਾਂ ਤੇ ਲਾ ਲਓ ਪੰਜਾਬ ਦੀ ਸਿੱਖ ਕੌਮ ਦਾ ਘਾਣ, ਪੂਰੀ ਪੰਜਾਬੀਅਤ ਦਾ ਘਾਣ, ਫੇਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ, ਜਿਹਦੇ ਕਾਰਨ ਪੂਰੇ ਪੰਜਾਬ ਦੀਆਂ ਮਾਵਾਂ ਅੱਜ ਵੀ ਰੋ ਰਹੀਆਂ ਨੇ, ਇਹ ਗੱਲ ਪੂਰੇ ਪੰਜਾਬ ਨੂੰ ਅਕਸਰ ਪਤਾ ਹੈ। ਤੇ ਫੇਰ ਉਹਨਾਂ ਬਾਦਲਾਂ ਦੇ ਖਿਲਾਫ ਮਨਿੰਦਰ ਸਿੱਧੂ ਖਬਰ ਕਿਉਂ ਨਹੀਂ ਲਾਉਂਦਾ?
ਕਿਉਂਕਿ ਬਾਦਲਾਂ ਦਾ ਸਭ ਤੋਂ ਵੱਡਾ ਚਮਚਾ ਮਨਿੰਦਰ ਸਿੰਘ ਸਿੱਧੂ, ਇਹ ਗੱਲ ਸਾਰੇ ਲੋਕ ਕਹਿ ਰਹੇ ਨੇ। ਪੰਜਾਬ ਦੇ ਅੰਦਰ ਇਸ ਗੱਲ ਦੀ ਬੜੀ ਚਰਚਾ ਹੈ ਕਿ ਬਾਦਲਾਂ ਦੇ ਖਿਲਾਫ ਮਨਿੰਦਰ ਸਿੰਘ ਸਿੱਧੂ ਪੱਤਰਕਾਰ ਹੈ ਜਿਹੜਾ ਲੋਕ ਆਵਾਜ਼ ਟੀਵੀ ਦਾ, ਉਹ ਕਦੇ ਹੀ ਖਬਰ ਨਹੀਂ ਲਾਉਂਦਾ। ਇਹ ਗੱਲ ਮੈਂ ਡੰਕੇ ਦੀ ਚੋਟ ਤੇ ਕਹਿ ਰਿਹਾ ਔਰ ਦਾਅਵੇ ਨਾਲ ਕਹਿ ਰਿਹਾ। ਜੇਕਰ ਉਹਦੇ ਵਿੱਚ ਨਿਰਪੱਖ ਪੱਤਰਕਾਰੀ ਵਾਲੀ ਗੱਲ ਹੈ ਤਾਂ ਫਿਰ ਬਾਦਲਾਂ ਦੇ ਖਿਲਾਫ, ਉਹਨਾਂ ਦੇ ਖਿਲਾਫ ਬਹੁਤ ਸਾਰੇ ਮਾਮਲੇ ਨੇ, ਕਿਉਂਕਿ ਕਈ ਵਾਰ ਉਹਨਾਂ ਨੇ ਮਾਫੀਆਂ ਮੰਗੀਆਂ, ਵੈਸੇ ਵੀ ਉਹ ਦੋਸ਼ੀ ਆ ਪੰਜਾਬ ਦੇ, ਤਾਂ ਉਹਨਾਂ ਦੇ ਖਿਲਾਫ ਖਬਰ ਕਿਉਂ ਨਹੀਂ ਲੱਗਦੀ? ਅਕਸਰ ਉਹ ਮੁੱਦਾ ਕਿੱਥੇ ਲੱਭਦੇ ਨੇ? ਕਹਿੰਦੇ ਜੀ ਗੱਲ ਕੋਈ ਵੀ ਹੋਵੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਘੜੀਸਣਾ ਬਣਦਾ, ਇਹ ਮਨਿੰਦਰ ਸਿੱਧੂ ਦੀ ਫਿਤਰਤ ਦੇ ਵਿੱਚ ਹੈ। ਤਾਂ ਹੁਣ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਹੈ ਕਿ ਜਿਹੜਾ ਨਿਰਪੱਖ ਪੱਤਰਕਾਰ ਹੁੰਦਾ ਉਹ ਹਰ ਕਿਸੇ ਦੇ ਖਿਲਾਫ ਖਬਰ ਲਾ ਸਕਦਾ। ਅਸੀਂ ਆਪਣੇ ਚੈਨਲ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਵੀ ਬੋਲੇ ਆ ਔਰ ਦੂਜੇ ਪਾਸੇ ਉਹਨਾਂ ਦੇ ਹੱਕ ਦੇ ਵਿੱਚ ਵੀ ਡਟੇ ਆ। ਕਿਉਂ? ਕਿਉਂਕਿ ਜਦੋਂ ਬੰਦਾ ਨਿਰਪੱਖ ਗੱਲ ਕਰਦਾ ਜਾਂ ਕੋਈ ਕੰਮ ਕਰਦਾ, ਪੰਜਾਬ ਪ੍ਰਤੀ ਕਰਦਾ, ਫਿਰ ਉਹਦੀ ਪ੍ਰਸ਼ੰਸਾ ਕਰਨੀ ਵੀ ਬਣਦੀ ਹੈ। ਤੇ ਜਦੋਂ ਪੰਜਾਬੀਆਂ ਦੇ ਖਿਲਾਫ ਉੱਠਦਾ, ਚਾਹੇ ਉਹ ਕੋਈ ਮੁੱਖ ਮੰਤਰੀ ਹੈ ਚਾਹੇ ਪ੍ਰਧਾਨ ਮੰਤਰੀ ਹੈ, ਤਾਂ ਫਿਰ ਉਹਦੀ ਵਿਰੋਧਤਾ ਕਰਨ ਦਾ ਵੀ ਹੱਕ ਬਣਦਾ ਹੈ। ਇਸ ਕਰਕੇ ਪੱਤਰਕਾਰ ਮਨਿੰਦਰ ਸਿੱਧੂ ਦੀ ਹਿੰਮਤ ਨਹੀਂ ਹੈ ਕਿ ਬਾਦਲਾਂ ਦੇ ਖਿਲਾਫ ਖਬਰ ਲਾਵੇ। ਹਰ ਵੇਲੇ ਉਹ ਬਾਦਲਾਂ ਦੀ ਪ੍ਰਸ਼ੰਸਾ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਬੋਲਣ ਦੀ ਗੱਲ ਕਰਦੇ ਨੇ। ਔਰ ਦੂਜੇ ਪਾਸੇ DIG ਭੁੱਲਰ ਹੈ ਜਿਹੜਾ, ਇਹ ਬਾਦਲਾਂ ਦਾ ਹੀ ਬਣਾਇਆ ਹੋਇਆ ਚੇਲਾ ਸੀ, ਜਿਹੜਾ ਅੱਜ ਫੜਿਆ ਗਿਆ। ਬਹੁਤ ਵੱਡੀ ਮਾਤਰਾ ਦੇ ਵਿੱਚ ਪੈਸਾ, ਬਹੁਤ ਵੱਡੀ ਮਾਤਰਾ ਦੇ ਵਿੱਚ ਸੋਨਾ, ਪਤਾ ਨਹੀਂ ਕਿੰਨੇ ਕਿੰਨੇ ਲੋਕਾਂ ਦੇ ਨਾਲ ਧੱਕਾ ਕੀਤਾ ਸੀ। ਔਰ ਜਿਹੜੇ ਭਰਾ ਦੀ ਹੁਣ ਤੁਸੀਂ ਆਡੀਓ ਸੁਣੀ ਹੈ, ਇਹ ਸ਼ਖਸ ਨੇ DIG ਭੁੱਲਰ ਨੂੰ ਫਸਾ ਕੇ ਰੱਖ ਦਿੱਤਾ। ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਰਾਜ ਦੇ ਵਿੱਚ ਬਹੁਤ ਵੱਡੇ ਐਕਸ਼ਨ ਕਰ ਰਹੇ ਨੇ, ਪਰ ਲੋਕ ਵੀ ਇਹਦੇ ਨਾਲ ਹੱਕ ਵਿੱਚ ਖੜੇ ਨੇ। ਤਾਂ ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ, ਜਿਹੜੇ ਅਕਾਲੀ ਦਲ ਦੇ ਰਾਜ ਦੇ ਵਿੱਚ DIG ਭੁੱਲਰ ਸਾਹਿਬ ਆਪਣਾ ਯਾਨੀ ਲੋਕਾਂ ਦੇ ਉੱਤੇ ਕਹਿਰ ਵਰਸਾਉਂਦੇ ਸੀ, ਅੱਜ ਉਹ ਫੜੇ ਗਏ ਨੇ, ਕੀ ਬਾਦਲਾਂ ਤੇ ਦੋਸ਼ ਨਹੀਂ ਜਾਂਦਾ? ਇਹ ਮੈਂ ਤੁਹਾਨੂੰ ਪੰਜਾਬ ਦੇ ਸਾਡੇ ਲੋਕਾਂ ਭੈਣ ਭਰਾਵਾਂ ਨੂੰ ਪੁੱਛਣਾ ਚਾਹੁੰਦਾ। ਤਾਂ ਠੀਕ ਹੈ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ DIG ਭੁੱਲਰ ਸਾਹਿਬ, ਜਿਨ੍ਹਾਂ ਉੱਤੇ ਕਿ ਸੀਬੀਆਈ ਵਾਲਿਆਂ ਨੇ ਰੇਡ ਕਰਕੇ ਇੱਕ ਵੱਡੀ ਰਕਮ ਬਰਾਮਦ ਕੀਤੀ ਉਹਨਾਂ ਕੋਲ, ਜਿਹੜੀ ਉਹਨਾਂ ਦੇ ਕੋਲੋਂ ਕਰਪਸ਼ਨ ਦੀ ਨਿਕਲੀ ਸੀ। ਫਿਰ ਇਸ ਤੋਂ ਇਲਾਵਾ ਕਹਿੰਦੇ ਉਹਨਾਂ ਕੋਲ ਕਰੰਸੀ ਤੇ ਹੈ ਹੀ ਹੈ ਸੀ, ਨਾਲ ਸੋਨਾ ਤੇ ਹੋਰ ਬਹੁਤ ਸਾਰੀ ਕੀਮਤੀ ਚੀਜ਼ਾਂ ਸੀ ਜਿਨ੍ਹਾਂ ਦੀ ਉਹ ਕਰਪਸ਼ਨ ਕਰਦੇ ਪਏ ਸੀ।
ਤੇ ਇੱਕ ਪੱਤਰਕਾਰ ਨੇ ਮਨਿੰਦਰ ਸਿੰਘ, ਉਹਨਾਂ ਨੇ ਇਹ ਸਾਰਾ ਦੋਸ਼ ਪੰਜਾਬ ਸਰਕਾਰ ਤੇ ਲਾਤਾ ਸੀ ਕਿ ਇਹਨਾਂ ਦੀ ਹਕੂਮਤ ਦੇ ਵਿੱਚ ਹੀ ਇਹ ਸਾਰੀ ਕਰਪਸ਼ਨ ਹੋ ਰਹੀ ਹੈ ਤੇ ਇਹਨਾਂ ਦੇ ਪਿੱਛੇ ਹੱਥ ਹੈ, ਇਹਨਾਂ ਦਾ ਹੀ ਕਿਰਦਾਰ ਆ ਸਾਰਾ DIG ਭੁੱਲਰ ਦੀ ਕਰਪਸ਼ਨ ਦੇ ਪਿੱਛੇ। ਜਦਕਿ ਹਕੀਕਤ ਜਦੋਂ ਖੁੱਲ੍ਹ ਕੇ ਸਾਹਮਣੇ ਆਈ ਤੇ ਸਾਰਿਆਂ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਹੀ ਰਹਿ ਗਈਆਂ, ਕਿਉਂ ਕਿ DIG ਭੁੱਲਰ ਸਾਹਿਬ ਦੀ ਕਰਪਸ਼ਨ ਦੇ ਪਿੱਛੇ ਮੁੱਖ ਮੰਤਰੀ ਪੰਜਾਬ ਸਾਹਿਬ ਦਾ ਹੱਥ ਨਹੀਂ, ਬਲਕਿ DIG ਭੁੱਲਰ ਸਾਹਿਬ ਦੀ ਕਰਪਸ਼ਨ ਦੇ ਪਿੱਛੇ ਸੁਖਬੀਰ ਸਿੰਘ ਬਾਦਲ ਦਾ ਹੱਥ ਹੈ। ਸੁਖਬੀਰ ਸਿੰਘ ਬਾਦਲ ਜਿਹੜੇ ਕਿ ਕਈ ਸਾਲ ਮੁੱਖ ਮੰਤਰੀ ਪੰਜਾਬ ਰਹਿ ਚੁੱਕੇ ਹੈ, ਉਹਨਾਂ ਦਾ ਹੱਥ ਹੈ। ਉਹਨਾਂ ਦੇ ਦੌਰ ਦੇ ਵਿੱਚ ਹੀ DIG ਭੁੱਲਰ ਸਾਹਿਬ ਨੇ ਕਰਪਸ਼ਨ ਦਾ ਬਾਜ਼ਾਰ ਗਰਮ ਕੀਤਾ ਸੀ ਤੇ DIG ਭੁੱਲਰ ਸਾਹਿਬ ਸੁਖਬੀਰ ਸਿੰਘ ਬਾਦਲ ਦੇ ਨਾਲ ਹੀ ਮਿਲੇ ਜੁਲੇ ਸੀ, ਉਹਨਾਂ ਦੇ ਦੌਰ 'ਚ ਹੀ ਕੰਮ ਚਾਲੂ ਰਿਹਾ ਵੈ। ਤੇ ਹੁਣ ਜਦ ਕਿ ਸੀਬੀਆਈ ਵਾਲਿਆਂ ਨੇ ਰੇਡ ਕਰਕੇ ਫੜਿਆ ਤੇ ਜਿਹੜੇ ਮਨਿੰਦਰ ਸਾਹਿਬ ਸਿੰਘ ਵਰਗੇ ਇਹ ਇੱਕ ਪੱਤਰਕਾਰ ਹੈ, ਜਿਹੜੇ ਕਿ ਕਿਹਾ ਜਾਂਦਾ ਹੈ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਪੱਖ 'ਚ ਬੋਲਦੇ ਆ, ਉਹਨਾਂ ਦੇ ਹੱਕ ਦੇ ਵਿੱਚ ਖਬਰ ਲਾਉਂਦੇ ਆ। ਕਦੀ ਵੀ ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਵਰਗੇ, ਸੁਖਬੀਰ ਸਿੰਘ ਬਾਦਲ ਜਾਂ ਹਰਸਿਮਰਤ ਕੌਰ ਜਿਹੜੀ ਉਹਨਾਂ ਦੀ ਘਰ ਵਾਲੀ ਹੈ, ਜਾਂ ਬਾਦਲ ਪਰਿਵਾਰ ਦੀ ਕਿਸੇ ਦੀ ਵੀ ਜਿਹੜੀ ਕੋਈ ਨੈਗੇਟਿਵ ਖਬਰ ਹੁੰਦੀ ਹੈ, ਬੁਰੀ ਖਬਰ ਹੁੰਦੀ ਹੈ, ਉਹ ਉਹਨਾਂ ਨੇ ਕਦੀ ਵੀ ਨਹੀਂ ਸ਼ਾਇਆ ਕੀਤੀ, ਕਦੀ ਵੀ ਨਹੀਂ ਲਾਈ, ਕਦੀ ਵੀ ਨਹੀਂ ਚਲਾਈ। ਸਿਰਫ ਜਿਹੜੀਆਂ ਉਹਨਾਂ ਦੀਆਂ ਹੱਕ ਦੀਆਂ ਖਬਰਾਂ ਉਹ ਚਲਾਉਂਦੇ ਆ। ਤੇ ਦੇਖ ਲਓ, ਇਸੇ ਕਰਕੇ ਮਨਿੰਦਰ ਸਿੰਘ ਜਿਹੜੇ ਪੱਤਰਕਾਰ ਹੈ, ਉਹਨਾਂ ਨੇ ਇਸ ਦਾ ਸਾਰਾ ਦੋਸ਼, DIG ਦਾ ਸਾਰਾ ਦੋਸ਼ ਮੁੱਖ ਮੰਤਰੀ ਪੰਜਾਬ ਤੇ ਲਾ ਦਿੱਤਾ, ਜਦਕਿ ਪੰਜਾਬ ਦੀ ਆਵਾਮ ਸਾਰੀ ਇਸ ਚੀਜ਼ ਨੂੰ ਜਾਣਦੀ ਹੈ ਕਿ ਜਿਹੜਾ ਮੁੱਖ ਮੰਤਰੀ ਪੰਜਾਬ ਆ ਬਹੁਤ ਵਧੀਆ ਕੰਮ ਕਰਦਾ ਪਿਆ। ਪੰਜਾਬ ਦੀ ਆਵਾਮ ਇਸ ਤੋਂ ਬਹੁਤ ਖੁਸ਼ ਹੈ ਮੁੱਖ ਮੰਤਰੀ ਪੰਜਾਬ ਤੋਂ। ਜਿਹੜਾ ਖਾਸ ਤੌਰ ਤੇ ਇਹਨਾਂ ਨੇ ਕੰਮ ਬਿਕਰਮ ਸਿੰਘ ਮਜੀਠੀਆ ਨਾਲ ਕੀਤਾ, ਉਸ ਨੂੰ ਲੈ ਕੇ ਪੰਜਾਬ ਦੀ ਆਵਾਮ ਬਹੁਤ ਖੁਸ਼ ਹੈ, ਕਿਉਂਕਿ ਪੰਜਾਬ ਦੀ ਆਵਾਮ ਦਾ ਦਿਲ ਜਿੱਤ ਲਿਆ ਇਹਨਾਂ ਨੇ। ਇਹਨਾਂ ਨੇ ਵਾਅਦਾ ਕੀਤਾ ਸੀ ਕਿ ਮੈਂ ਵੱਡੇ ਵੱਡੇ ਮਗਰਮੱਛਾਂ ਨੂੰ ਫੜਾਂਗਾ ਤੇ ਸਭ ਨਾਲੋਂ ਪਹਿਲੇ ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਨੂੰ ਫੜਿਆ। ਤੇ ਹੁਣ ਉਹਨਾਂ ਨੇ ਵਾਅਦਾ ਇਹ ਵੀ ਕੀਤਾ ਕਿ ਇਹਨੂੰ ਲੰਬੀ ਕੈਦ ਦੀ ਸਜ਼ਾ ਦਵਾਵਾਂਗਾ ਤੇ ਉਹ ਵੀ ਉਹ ਆਪਣੀ ਪੂਰੇ ਜਿਹੜੇ ਸਬੂਤ ਇਕੱਠੇ ਕਰਕੇ ਪੇਸ਼ ਕਰਦੇ ਪਏ ਆ। ਹਾਲੇ ਤੀਕਰ ਉਹਨਾਂ ਦੀ ਜਿਹੜੀ ਜ਼ਮਾਨਤ ਦੀ ਪਟੀਸ਼ਨ ਹੈ ਉਹ ਹੀ ਨਹੀਂ ਮਨਜ਼ੂਰ ਹੋ ਰਹੀ, ਕਈ ਵਾਰੀ ਰੱਦ ਹੋ ਚੁੱਕੀ ਹੈ। ਮਤਲਬ ਕਿ ਮੁੱਖ ਮੰਤਰੀ ਪੰਜਾਬ ਸਾਹਿਬ ਆਪਣਾ ਕੰਮ ਪੂਰਾ ਕਰ ਰਹੇ ਆ, ਆਵਾਮ ਉਹਨਾਂ ਤੋਂ ਪੂਰਾ ਖੁਸ਼ ਹੈ। ਬਾਕੀ ਵੀਰੋ, ਅੱਜ ਦੀ ਵੀਡੀਓ ਤੁਸੀਂ ਦੇਖੀ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।